ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਣੇ ਆ, ਠੀਕ ਠਾਕ ਹੋਵੋਗੇ। ਤੇ ਆਪਾਂ ਤੁਸੀਂ ਦੇਖਿਆ ਸੀ ਉਸ ਦਿਨ ਨਾ ਇਸ ਗਾਂ ਦੇ ਇੰਜੈਕਸ਼ਨ ਲਾਏ ਸੀ ਆਪਾਂ। ਗਾਂ ਇਹ ਸੂਣ ਦੇ ਨੇੜੇ ਸੀਗੀ ਤੇ ਇਹਦੇ ਆਪਾਂ ਲਾਇਆ ਸੀਗਾ ਵੀ ਫਾਈਵ ਤੇ ਮੈਗਲੋਡਾਈਨ। ਮੈਗਲੋਡਾਈਨ ਤਾਂ ਆਪਾਂ ਵੈਸੇ ਲਾਤਾ ਸੀ ਕਿਉਂਕਿ ਆਪਾਂ ਨੂੰ ਨਾ ਇਹ ਥੋੜ੍ਹਾ ਜਿਹਾ ਫੀਵਰ ਦੀ ਪ੍ਰੋਬਲਮ ਲੱਗ ਰਹੀ ਸੀਗੀ ਤੇ ਪੇਟ ਦਰਦ ਦੀ ਸਮੱਸਿਆ ਲੱਗਦੀ ਸੀਗੀ ਗਾਂ ਦੇ, ਤੇ ਆਪਾਂ ਮੈਗਲੋਡਾਈਨ ਲਾਤਾ ਸੀ ਕਿਉਂਕਿ ਖਾਣ ਪੀਣ ਦੇ ਵਿੱਚ ਇਹ ਬਹੁਤ ਜ਼ਿਆਦਾ ਤਕਲੀਫ ਮੰਨਦੀ ਸੀਗੀ, ਗਾਂ ਲਿੱਸੀ ਸੀਗੀ ਤੇ ਤਾਂ ਕਰਕੇ ਫਿਰ ਆਪਾਂ ਮੈਗਲੋਡਾਈਨ ਲਾਤਾ ਸੀਗਾ। ਤੇ ਇੱਕ ਆਪਾਂ ਇਹਦੇ ਵੀ ਫਾਈਵ ਲਾਇਆ ਸੀ। ਵੀ ਫਾਈਵ ਆਪਾਂ ਉਸ ਦਿਨ ਤੁਹਾਨੂੰ ਦੱਸਿਆ ਵੀ ਹੈਗਾ ਸੀਗਾ ਵੀ ਦਸ ਐਮ ਐਲ ਆਪਾਂ ਲਾਇਆ ਸੀਗਾ। ਤੇ ਉਹਦਾ ਕੀ ਸਿਸਟਮ ਸੀਗਾ, ਜਦੋਂ ਸੂਣ ਦੇ ਨੇੜੇ ਹੁੰਦੀ ਆ ਗਾਂ ਤੇ ਆਪਾਂ ਇੱਕ ਵਧੀਆ ਅਡਰ ਕੁਆਲਿਟੀ ਬਣ ਕੇ ਆਵੇ ਹੈ ਨਾ, ਤਾਂ ਕਰਕੇ ਉਹ ਲਾਤਾ ਸੀਗਾ ਆਪਾਂ ਵੀ ਫਾਈਵ। ਤੇ ਪਰ ਤੁਸੀਂ ਉਸ ਦਿਨ ਦੇਖਿਓ, ਉਸ ਦਿਨ ਗਾਂ ਨਾ ਬਹੁਤ ਜ਼ਿਆਦਾ ਸੁਸਤ ਸੀਗੀ, ਬਹੁਤ ਜ਼ਿਆਦਾ ਲੇਜ਼ੀ ਸੀਗੀ ਗਾਂ। ਕਹਿਣ ਦਾ ਭਾਵ ਇਹੀ ਆ ਵੀ ਮਤਲਬ ਗਾਂ ਨਾ ਜਦੋਂ ਬੈਠਦੀ ਸੀਗੀ ਉਦੋਂ ਧੌਣ ਨੀਵੀਂ ਰੱਖਦੀ ਸਾਰਾ ਦਿਨ, ਕੰਨ ਜਿਹੇ ਸਿੱਟ ਕੇ ਰੱਖਦੀ ਸੀਗੀ ਗਾਂ, ਕਹਿ ਵੀ ਮਤਲਬ ਜਮੀ ਸੁਸਤ ਸੀਗੀ ਉਸ ਦਿਨ ਗਾਂ ਹੈ ਨਾ। ਤੇ ਅੱਜ ਤੁਸੀਂ ਨਾ ਰਿਜ਼ਲਟ ਦੇਖੋ ਹੈ ਨਾ, ਬਹੁਤ ਐਕਟਿਵ ਹੋ ਗਈ ਹੈ। ਇੱਕ ਤਾਂ ਗਾਂ ਇਹਦੇ 'ਚ ਮਤਲਬ ਸ਼ਾਈਨਿੰਗ ਆਉਣ ਲੱਗ ਗਈ ਗਾਂ ਦੀ, ਆਪਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਹਾਂਜੀ ਗਾਂ ਦੇ ਵਿੱਚ ਨਾ ਐਨਰਜੀ ਆ ਰਹੀ ਹੈਗੀ, ਪੂਰ ਪੂਰਤੀ ਕੀਤੀ ਹੈਗੀ ਉਹ ਵੀ ਫਾਈਵ ਨੇ, ਜੋ ਵੀ ਡੈਫੀਸ਼ੈਂਸੀ ਸੀਗੀ ਇਹਦੇ ਵਿੱਚ ਵਿਟਾਮਿਨਸ ਦੀ ਉਹ ਸਾਰੀ ਕੰਪਲੀਟ ਹੋ ਗਈ ਆ ਇੱਕ ਤਾਂ। ਤੇ ਬਾਕੀ ਜਿਹੜੇ ਹੋਰ ਆਪਾਂ ਇਹਦੇ ਐਨਰਜੀ ਗਾਂ ਦੀ ਪੂਰੀ ਕਰਨ ਦੇ ਲਈ ਆਪਾਂ ਵੀ ਇਹਨੂੰ ਵੜੇਵਿਆਂ ਦੀ ਖਲ ਵਿੱਚ ਮੱਕੀ ਦੀ ਲੇਟੀ, ਪਲੱਸ ਆਪਾਂ ਸੌ ਗ੍ਰਾਮ ਇਹਨੂੰ ਮਿਨਰਲ ਮਿਕਸਚਰ ਵੀ ਦਿੰਦੇ ਹਾਂ, ਤੇ ਇਹਦੇ ਨਾਲ ਪੰਜਾਹ ਗ੍ਰਾਮ ਆਪਾਂ ਸ਼ਾਰਕੋਫਰੋਲ ਡੇਲੀ ਇਹ ਦੇਣ ਲੱਗ ਗਏ ਸੀ। ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਗਾ ਗਾਂ ਦਾ ਇਹ। ਤੇ ਇੱਕ ਆਪਾਂ ਇਹਦੇ ਬਿਨਾਂ ਆਪਾਂ ਦੇ ਰਹੇ ਹਾਂ ਇਹਨੂੰ ਦੋਨੇ ਟਾਈਮ ਪੰਜ ਕਿਲੋ ਆਪਾਂ ਇਹਨੂੰ ਟਰਾਂਜੀਸ਼ਨ ਫੀਡ ਦਿੰਦੇ ਹਾਂ। ਤੇ ਹੁਣ ਤੁਸੀਂ ਰਿਜ਼ਲਟ ਦੇਖੋ, ਉਸ ਦਿਨ ਵਾਲੀ ਵੀਡੀਓ ਵੀ ਜਾ ਕੇ ਚੈੱਕ ਕਰੋ ਤੇ ਹੁਣ ਵੀ ਦੇਖੋ। ਜਿਸ ਦਿਨ ਆਪਾਂ ਇੰਜੈਕਸ਼ਨ ਲਾਇਆ ਸੀਗਾ ਇਸ ਦਾ ਪਹਿਲੇ ਦਿਨ, ਉਸ ਦਿਨ ਗਾਂ ਬਹੁਤ ਜ਼ਿਆਦਾ ਸੁਸਤ ਸੀਗੀ, ਲੇਜ਼ੀ ਬਹੁਤ ਸੀਗੀ ਗਾਂ। ਤੇ ਅੱਜ ਗਾਂ ਦੇ ਐਕਟਿਵ ਵੀ ਬਹੁਤ ਹੋ ਗਿਆ ਗਾਂ, ਖਾਣ ਪੀਣ ਵੀ ਵਧੀਆ ਲੱਗ ਗਿਆ, ਖੁੱਲ੍ਹ ਕੇ ਖਾਂਦੀ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ ਰਹੀ ਹੈਗੀ ਗੀ। ਪਹਿਲਾਂ ਬਹੁਤ ਤਕਲੀਫ ਮੰਨਦੀ ਸੀਗੀ ਗਾਂ ਖਾਣ ਪੀਣ ਦੇ ਮਾਮਲੇ 'ਚ, ਤੇ ਹੁਣ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ ਰਹੀ। ਅੱਖਾਂ ਦੇ ਵਿੱਚ ਤੁਸੀਂ ਦੇਖੋ ਨਾ ਸ਼ਾਈਨਿੰਗ ਆ ਗਈ ਗਾਂ ਦੇ ਹੁਣ, ਤੇ ਬਹੁਤ ਵਧੀਆ ਰਿਜ਼ਲਟ ਆ ਵੀ ਫਾਈਵ ਦਾ ਵੀ। ਤੇ ਬਾਕੀ ਆਪਾਂ ਇੱਕ ਇੰਜੈਕਸ਼ਨ ਲਾਤਾ ਸੀਗਾ ਉਹਦੇ, ਤੇ ਇੱਕ ਇੰਜੈਕਸ਼ਨ ਆਪਾਂ ਇਹਦੇ ਲਾਵਾਂਗੇ, ਅੱਜ ਲਾ ਦਾਂਗੇ, ਦੋ ਤਿੰਨ ਦਿਨ ਹੋ ਹੀ ਗਏ ਆ ਹਨਾ। ਤੇ ਕਿਉਂਕਿ ਬਸ ਸੂਣ ਦੇ ਨੇੜੇ ਹੀ ਆ ਇਹ, ਅੱਜ ਸਵੇਰ ਸੂ ਪੈਣਾ ਗਾਂ ਨੇ। ਤੇ ਬਾਕੀ ਇਹਦਾ energy level ਹੈਗਾ ਜਿਹੜਾ ਹੁਣ ਪੂਰਾ ਹੋ ਗਿਆ, ਇੰਜ ਮਤਲਬ ਜਿਹੜਾ ਉਹ ਇੰਜੈਕਸ਼ਨ ਸੀਗਾ ਵੀ ਫਾਈਵ ਆਪਾਂ ਲਾਇਆ ਸੀਗਾ, ਉਹਦੇ ਨਾਲ energy level ਵੀ ਪੂਰਾ ਹੋ ਗਿਆ। ਬਾਕੀ ਜਦੋਂ ਆਪਾਂ ਇਹਦੇ ਇਹ ਐਨਰਜੀ ਦੇ ਲਈ ਆਪਾਂ ਇਹਨੂੰ ਦੇ ਰਹੇ ਸੀਗੇ ਨਾਲ ਹਨਾ, ਫੀਡ ਦੇ ਰਹੇ ਹਾਂ ਜਿਹੜੀ ਵੜੇਵਿਆਂ ਦੀ ਖਲ, ਮੱਕੀ ਦੀ ਲੇਟੀ, ਮਿਨਰਲ ਮਿਕਸਚਰ, ਸ਼ਾਰਕੋਫਰੋਲ ਦੇ ਰਹੇ ਹਾਂ ਪੰਜਾਹ ਗ੍ਰਾਮ, ਉਹਦੇ ਨਾਲ ਵੀ ਬਹੁਤ ਫਰਕ ਪਿਆ, ਗਾਂ ਬਹੁਤ ਜ਼ਿਆਦਾ ਐਕਟਿਵ ਹੋਈ। ਆਪਾਂ ਡੇਲੀ ਚਲਾ ਰਹੇ ਹਾਂ ਹੁਣ ਉਹਨੂੰ, ਅਲੱਗ ਤੋਂ ਦੇ ਰਹੇ ਹਾਂ ਇਹ ਸਾਰਾ ਕੁਛ। ਤੇ ਬਾਕੀ ਜਿਹੜਾ ਵੀ ਫਾਈਵ ਆ, ਉਹ ਇੱਕ ਆਪਾਂ ਅੱਜ ਹੋਰ ਲਾਵਾਂਗੇ ਇਹਦੇ ਤੇ। ਉਹ ਹੁਣ ਆਪਾਂ ਨੂੰ ਐਂ, ਤੁਸੀਂ ਹੁਣ ਇਹ ਵੀ ਦੇਖੋ ਨਾ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਵੀ ਗਾਂ ਦੀ ਜਿਹੜੀ ਅੱਡਰ ਦੀ ਕੁਆਲਿਟੀ ਆ, ਇੱਕ ਤਾਂ ਉਹ ਵਧੀਆ ਬਣਨ ਲੱਗ ਗਈ ਆ। ਜਿਹੜੇ ਥਣ ਸੀਗੇ ਉਹ ਪੂਰੇ ਸੋਹਣੇ ਹੋ ਗਏ ਆ ਗਾਂ ਦੇ। ਇੱਕ ਇੰਜੈਕਸ਼ਨ ਦੇਵਾਂਗੇ ਅੱਜ ਇਹਨੂੰ ਹੋਰ ਵੀ ਫਾਈਵ, ਓਨੇ ਹੀ ਦੇਵਾਂਗੇ, ਕੁਆਂਟਿਟੀ ਦੇਵਾਂਗੇ ਦਸ ਐਮ ਐਲ, ਅਤੇ ਨਾਲ ਇਹਨੂੰ ਆਪਾਂ ਨਾ ਪੰਜਾਹ ਐਮ ਐਲ ਵਿਟ ਮੈਚ ਵੀ ਦਿੰਨੇ ਆਂਗੇ, ਉਹ ਵੀ ਦੇ ਰਹੇ ਹਾਂ ਆਪਾਂ ਇਹਨੂੰ, ਹੈ ਨਾ। ਅਤੇ ਬਾਕੀ ਇਹਦੀ ਸ਼ੇਪ ਹੈਗੀ ਜਿਹੜੀ ਵਧੀਆ ਸੋਹਣੀ ਹੋ ਗਈ। ਥਣ ਨੇਗੇ ਜਿਹੜੇ ਦੇਖੋ ਹੁਣ ਪੂਰੇ ਕਸਮੇ ਤੇ ਟਾਈਟ ਹੋ ਗਿਆ ਥਣ ਵੀ, ਹੈ ਨਾ। ਉਸ ਦਿਨ ਤਾਂ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਜਾ ਕੇ, ਜੇ ਤੁਹਾਨੂੰ ਯਕੀਨ ਵੀ ਨਹੀਂ ਹੋ ਰਿਹਾ ਨਾ ਤਾਂ ਉਸ ਦਿਨ ਵਾਲੀ ਵੀਡੀਓ ਤੇ ਅੱਜ ਵਾਲੀ ਵੀਡੀਓ ਨਾਲ ਤੁਸੀਂ ਕੰਪੇਅਰ ਕਰ ਲਿਓ ਗਾਂ ਨੂੰ। ਬਹੁਤ ਜ਼ਿਆਦਾ ਫਰਕ ਪਿਆ ਗਾਂ ਦਾ, ਬਹੁਤ ਹੀ ਜ਼ਿਆਦਾ ਫਰਕ ਹੋਇਆ। ਆਪਾਂ ਨੂੰ ਖੁਦ ਨੂੰ ਵੀ ਪਤਾ ਲੱਗ ਰਿਹਾ ਵੀ ਹਾਂਜੀ, ਇਹਦੀ ਐਨਰਜੀ ਹੈ ਜਿਹੜੀ ਪੂਰੀ ਹੋਣ ਲੱਗ ਗਈ ਗਾਂ ਦੀ ਹੁਣ। ਅਤੇ ਬਾਕੀ ਜਿਹੜਾ ਵੀ ਫਾਈਵ ਦਾ ਰਿਜ਼ਲਟ ਤਾਂ ਤੁਹਾਨੂੰ ਸਭ ਨੂੰ ਪਤਾ ਵੀਰੇ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਹੈ ਨਾ, ਇਸ ਦਾ। ਇਹ ਸੂਣ ਦੇ ਜਦੋਂ ਟਰਾਂਜੀਸ਼ਨ ਪੀਰੀਅਡ ਹੁੰਦਾ ਗਾ ਪਸ਼ੂ ਦੇ ਲੱਗਦੇ ਹੈਗੇ, ਆਪਾਂ ਉਸ ਦਿਨ ਵੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਅਤੇ ਬਾਕੀ ਇਹੀ ਦੱਸਣਾ ਸੀ ਆਪਾਂ, ਇਸ ਵੀਡੀਓ ਦਾ ਇਹੀ ਮਕਸਦ ਸੀਗਾ ਵੀ ਆਪਾਂ ਤੁਹਾਨੂੰ ਰਿਜ਼ਲਟ ਦਿਖਾਈਏ ਵੀ ਕੀ ਫਰਕ ਪਿਆ ਗਾਂ ਨੂੰ, ਹੈ ਨਾ। ਗਾਂ ਬਹੁਤ ਜ਼ਿਆਦਾ ਐਕਟਿਵ ਹੋਈ ਆ ਇਸ ਦੇ ਨਾਲ। ਅਤੇ ਬਾਕੀ ਵੀਡੀਓ ਨੂੰ ਤੁਸੀਂ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਆਪਣੀਆਂ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਹਾਲੇ ਆਪਾਂ ਇਹਦਾ ਇੱਕ ਮੰਥ ਬਾਅਦ ਤੁਹਾਨੂੰ ਪੂਰਾ ਰਿਜ਼ਲਟ ਦਿਖਾਵਾਂਗੇ, ਹੈ ਨਾ। ਗਾਂ ਤਾਂ ਪਛਾਣ 'ਚ ਹੀ ਨਹੀਂ ਆਉਣੀ ਹੈਗੀ ਗੀ, ਆਪਾਂ ਪੂਰਾ ਰਿਜ਼ਲਟ ਲੈ ਕੇ ਆਵਾਂਗੇ। ਚਲੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। Bye bye.